ਮੇਰੀ ਮਾਂ ਬਹੁਤ ਚੰਗੀ ਸੀ।
ਜੀ।
ਮੈਂ ਸੱਚੀ ਮੇਰੀ ਮਾਂ ਬਹੁਤ, ਮੈਂ ਸੀ ਤੇ ਮਾਂ ਤੋਂ ਪੈਸੇ ਲੈ ਕੇ ਜਾਂਦੇ ਸਾਂ। ਮਾਂ ਦੀ ਮਮਤਾ ਤੇ ਕਦੀ ਬੁੱਢੀ ਹੁੰਦੀ ਨਹੀਂ।
ਜੀ।
ਭਾਵੇਂ ਹੁਣ ਮੇਰੀ ਦਾੜ੍ਹੀ ਚਿੱਟੀ ਹੋ ਗਈ ਏ, ਮੇਰੀ ਮਾਂ ਮੇਰੇ ਤੋਂ ਵੱਡੀ ਏ, ਮਮਤਾ ਕਦੀ ਨਹੀਂ ਬੁੱਢੀ ਹੁੰਦੀ। ਬੱਚਾ ਕਦੀ ਯਾਦਾਂ ਭੁੱਲ ਹੀ ਨਹੀਂ ਸਕਦਾ।
ਹੂੰ।
ਦੁੱਧ ਪੀਣ ਤੋਂ ਲੈ ਕੇ ਅੱਜ ਤੱਕ
ਜੀ।
ਜੀਵ ਜੰਤੂ ਦੀ ਮਾਂ ਦੀ ਮਮਤਾ ਨਹੀਂ ਬੁੱਢੀ ਹੁੰਦੀ, ਇਸ ਤੇ ਇਨਸਾਨ ਪਰ ਮਹਿਸੂਸ ਤਾਂ ਹੁੰਦਾ ਹੈ ਜੀ। ਸੰਗਤ ਮੈਨੂੰ ਕਥਾ ਸੁਣਦੀ ਏ, ਮੈਨੂੰ ਪਿਆਰ ਕਰਦੀ ਏ, ਪਰ ਮੇਰੀ ਮਾਂ ਤਾਂ ਮੈਨੂੰ ਵੀ ਝਿੜਕ ਕੇ ਸਭ ਸਮਝਾ ਦਿੰਦੀ ਸੀ।
ਹੂੰ।
ਤੁਸੀਂ ਹੈਰਾਨ ਹੋਗੇ, ਸਾਡੇ ਘਰ ਦੀ ਚਾਬੀ ਅੱਜ ਤੱਕ ਸਾਡੇ ਮਾਂ ਕੋਲ ਸੀ, ਸਾਨੂੰ ਤੇ ਚਾਬੀ ਦਾ ਨਹੀਂ ਪਤਾ ਕਿਹੜੀ ਲਾਣੀ।
ਜੀ।
ਬਸ ਇਹ ਸੀ ਮਾਂ ਦਾ ਸਤਿਕਾਰ। ਪਰ ਉਹਨਾਂ ਬਾਣੀ ਬਹੁਤ ਪੜ੍ਹਦੇ ਸਨ, ਲੰਮੇ ਪਏ ਵੀ ਗੁਟਕੇ ਤੇ।
ਹੂੰ।
ਇੱਧਰ ਚੁਪਹਿਰਾ ਹੁੰਦਾ ਸੀ ਬਾਬਾ ਦੀਪ ਸਿੰਘ ਦੇ, ਉਹ ਟੀਵੀ ਅੱਗੇ ਬੈਠੇ ਪੜ੍ਹੀ ਜਾਂਦੇ ਸਨ।
ਜੀ।
ਬਹੁਤ ਮੈਂ ਪੁੱਛਿਆ ਵੀ ਜੀ ਤੁਸੀਂ ਕਿੰਨੀ ਕੁ ਬਾਣੀ ਪੜ੍ਹਦੇ ਹੋ ਰੋਜ਼? ਕਹਿੰਦੇ ਪੁੱਤਰ ਮੈਂ ਗਿਣਦੀ ਕੋਈ ਨਹੀਂ, ਮੈਂ ਸਾਰਾ ਦਿਨ ਪੜ੍ਹੀ ਜਾਂਦੀ ਹਾਂ।
ਜੀ।
ਹਾਂਜੀ, ਪਰ ਉਹਨਾਂ ਦਾ ਚਲਾਣਾ ਹੀ ਫਿਰ ਇਹੋ ਜਿਹਾ ਹੋਇਆ। ਗਰੀਬੀ ਦੇਖੀ ਮਾਂ ਸਾਡੀ, ਇੱਕੋ ਗੱਲ ਕੋਈ ਬੇਟਾ ਵੀ ਤਕੜੇ ਹੋ, ਕਿਸੇ ਦਾ ਬੁਰਾ ਨਹੀਂ ਮੇਰੀ ਮਾਂ ਨੇ ਸੋਚਿਆ।
ਹੂੰ।
ਮੇਰੇ ਪਰਿਵਾਰ ਨੂੰ, ਮੇਰੇ ਚਾਚਿਆਂ ਨੂੰ, ਤਾਇਆਂ ਨੂੰ, ਭੂਆ ਨੂੰ, ਅੱਗੇ ਬੱਚਿਆਂ ਨੂੰ ਐ ਲੜੀ ਘੁੱਟ ਕੇ ਬੰਨ੍ਹ ਕੇ ਰੱਖੀ ਹੋਈ।
ਜੀ।
ਇਹ ਇੱਕ ਪਰਮੇਸ਼ਰ ਦੀ ਬਣਾਈ ਹੋਈ ਖੇਡ ਹੈ, ਜੋ ਵੀ ਆਇਆ ਨਾ ਉਹਨੇ ਜਾਣਾ। ਅੱਜ ਦੇਰ ਸਵੇਰ ਆਪਾਂ ਸਭ ਨੇ ਜਾਣਾ, ਪਰ ਆਪਣਾ ਮਾਈਂਡ ਤਿਆਰ ਕਰ ਲੈਣਾ ਚਾਹੀਦਾ ਥੋੜ੍ਹਾ ਬਹੁਤ।
ਜੀ। Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। bhaipinderpalsinghji ਦੇ ਮਾਤਾ ਜੀ ਦਾ ਦਿਹਾਂਤ ਹੋ ਗਿਆ, ਜਿਹੜੇ ਕਿ ਪ੍ਰਸਿੱਧ ਕਥਾਵਾਚਕ ਨੇ, ਤੇ ਉਹਨਾਂ ਦੇ ਘਰ ਵਿੱਚ ਅਸੀਂ ਮੌਜੂਦ ਹਾਂ ਇਸ ਟਾਈਮ ਤੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਾਬਾ ਜੀ, ਮਾਤਾ ਜੀ ਨੂੰ ਕੀ ਹੋਇਆ ਸੀ?
ਮਾਤਾ ਜੀ ਪਹਿਲਾਂ ਥੋੜ੍ਹੇ ਢਿੱਲੇ ਰਹਿੰਦੇ ਸੀ।
ਜੀ।
ਮੈਂ ਵੈਸੇ ਰੁਦਰਪੁਰ ਗਿਆ ਸੀ, ਮੇਰੇ ਘਰੋਂ ਵਾਈਫ ਇੱਥੇ ਸਨ।
ਜੀ।
ਕੱਲ੍ਹ ਥੋੜ੍ਹਾ ਜਿਹਾ ਉਹਨਾਂ ਨੂੰ ਹੋਈ ਇਹ ਪ੍ਰੋਬਲਮ, ਡਾਕਟਰ ਮੰਗਾਇਆ।
ਜੀ।
ਉਂਝ ਪਹਿਲਾਂ DMC ਸਾਰਾ ਚੈੱਕ ਕਰਾਇਆ, ਸਭ ਠੀਕ ਸੀ।
ਜੀ।
ਕੱਲ੍ਹ ਥੋੜ੍ਹੀ ਪ੍ਰੋਬਲਮ ਹੋਈ, ਉਹ ਤੋਂ ਬਾਅਦ ਡਾਕਟਰ ਬੁਲਾਇਆ, ਇੰਜੈਕਸ਼ਨ ਵੀ ਦਿੱਤਾ, ਪਰ ਉਹ ਇੱਕਦਮ ਕਹਿੰਦੇ ਮੈਂ ਜਾ ਰਹੀ ਹਾਂ।
ਜੀ। ਜੀ। ਉਹਨਾਂ ਵੱਲੋਂ ਇਹ ਸ਼ਬਦ ਬੋਲੇ ਗਏ।
ਇਹ ਸ਼ਬਦ ਜਾਂ ਉਹਨਾਂ ਸ਼ਬਦ ਇਹ ਕਿਹਾ ਕਿ ਜੀ ਵੀ ਆ ਆਪਣੀਆਂ ਚਾਬੀਆਂ, ਆ ਤੁਹਾਡਾ ਘਰ, ਜੋ ਜੋ ਵੀ ਕਿਆ ਸ਼ਬਦ ਵਰਤੇ। ਮੈਂ ਹੁਣ ਇਸ ਤਰ੍ਹਾਂ ਉਹਨਾਂ ਬਾਹਾਂ ਕਹਿੰਦੇ ਕੀਤੀਆਂ, ਮੈਂ ਜਾ ਰਹੀ ਹਾਂ, ਮੈਂ ਚੱਲੀ ਹਾਂ।
ਜੀ। ਜੀ।
ਉਹ ਤੋਂ ਬਾਅਦ ਫਿਰ ਉਹ ਜਲ ਥੋੜ੍ਹਾ ਛਕਦੇ ਹੁੰਦੇ ਸਨ ਹਰਿਮੰਦਰ ਸਾਹਿਬ ਦਾ, ਦੋ ਕੁ ਸਵਾਸ ਲੈ ਫਿਰ ਚਲਾਣਾ ਕਰਕੇ 2 ਮਿੰਟ 'ਚ ਬਸ।
ਜੀ। ਜੀ। ਮਤਲਬ ਸਭ ਕੁਝ ਉਹਨਾਂ ਨੂੰ ਖੁਦ ਹੀ ਪਤਾ ਲੱਗ ਗਿਆ ਸੀਗਾ ਕਿ ਹੁਣ।
ਮਹਿਸੂਸ ਉਹ ਕਰ ਰਹੇ ਸਨ, ਮੈਨੂੰ ਉਹ ਕਹਿ ਰਹੇ ਸਨ ਵੀ ਪੁੱਤਰ ਜੇ ਮੈਂ ਐਤਕੀ ਸਿਆਲ 'ਚ ਬਚ ਗਈ ਤਾਂ ਮੈਂ ਬਚੀ ਰਹਾਂਗੀ।
ਹੂੰ। ਹੂੰ।
ਉਹ ਜੇ ਮਹਿਸੂਸ ਹੋ ਗਿਆ ਸੀ ਉਹਨਾਂ ਨੂੰ, ਨਹੀਂ ਤਾਂ ਉਹਨਾਂ ਪਿੰਡ ਚਲੇ ਜਾਣਾ ਸੀ।
ਜੀ।
ਸਾਡੇ ਫਾਦਰ ਗਏ ਸਨ, ਬ੍ਰਦਰ ਮੇਰੇ, ਪਰ ਉਹ ਮੇਰੀ ਵੇਟ ਕਰ ਰਹੇ ਸਨ, ਮੈਂ ਉਹਨਾਂ ਨਾਲ ਜਾਵਾਂਗੀ, ਪਰ ਮੌਤ ਸੀ ਜੀ।
ਹੂੰ। ਜੀ।
ਬਹੁਤ ਵੱਡਾ ਝਟਕਾ ਇੱਕ ਲੱਗਿਆ ਹੋਵੇਗਾ।
ਨਾ ਝਟਕਾ ਤੇ ਚਲੋ ਮਾਂ ਦੀ ਮਮਤਾ ਤੇ ਕਦੀ ਬੁੱਢੀ ਹੁੰਦੀ ਨਹੀਂ।
ਜੀ।
ਭਾਵੇਂ ਹੁਣ ਮੇਰੀ ਦਾੜ੍ਹੀ ਚਿੱਟੀ ਹੋ ਗਈ ਏ, ਮੇਰੀ ਮਾਂ ਮੇਰੇ ਤੋਂ ਵੱਡੀ ਏ, ਮਮਤਾ ਕਦੀ ਨਹੀਂ ਬੁੱਢੀ ਹੁੰਦੀ।
ਜੀ।
ਜੀਵ ਜੰਤੂ ਦੀ ਮਾਂ ਦੀ ਮਮਤਾ ਨਹੀਂ ਬੁੱਢੀ ਹੁੰਦੀ, ਇਸ ਤੇ ਇਨਸਾਨ। ਪਰ ਮਹਿਸੂਸ ਤਾਂ ਹੁੰਦਾ ਹੈ ਜੀ, ਅੰਦਰ ਨੂੰ ਖੂਹ ਪੈਂਦੀ। ਪਰ ਸਿੱਖੀ ਵਿੱਚ ਪਰਮੇਸ਼ਵਰ ਦਾ ਭਾਣਾ ਮੰਨਣਾ, ਕਿਉਂਕਿ ਇਹ ਇੱਕ ਪਰਮੇਸ਼ਰ ਦੀ ਬਣਾਈ ਹੋਈ ਖੇਡ ਹੈ। ਜੋ ਵੀ ਆਇਆ ਨਾ ਉਹਨੇ ਜਾਣਾ। ਅੱਜ ਦੇਰ ਸਵੇਰ ਆਪਾਂ ਸਭ ਨੇ ਜਾਣਾ, ਪਰ ਆਪਣਾ ਮਾਈਂਡ ਤਿਆਰ ਕਰ ਲੈਣਾ ਚਾਹੀਦਾ ਥੋੜ੍ਹਾ ਬਹੁਤਾ।
ਜੀ। ਜੀ।
ਵਾਹਿਗੁਰੂ ਮਿਹਰ।
ਕੁਝ ਯਾਦਾਂ ਮਾਤਾ ਜੀ ਦੀਆਂ ਜਿਹੜੀਆਂ?
ਯਾਦਾਂ ਦੇ ਬੱਚਾ ਕਦੀ ਯਾਦਾਂ ਭੁੱਲ ਹੀ ਨਹੀਂ ਸਕਦਾ।
ਹੂੰ।
ਦੁੱਧ ਪੀਣ ਤੋਂ ਲੈ ਕੇ ਅੱਜ ਤੱਕ ਸੰਗਤ ਮੈਨੂੰ ਕਥਾ ਸੁਣਦੀ ਏ, ਮੈਨੂੰ ਪਿਆਰ ਕਰਦੀ ਏ, ਪਰ ਮੇਰੀ ਮਾਂ ਤਾਂ ਮੈਨੂੰ ਵੀ ਝਿੜਕ ਕੇ ਸਮਝਾ ਦਿੰਦੀ ਸੀ।
ਹੂੰ।
ਤੁਸੀਂ ਹੈਰਾਨ ਹੋਗੇ, ਸਾਡੇ ਘਰ ਦੀ ਚਾਬੀ ਅੱਜ ਤੱਕ ਸਾਡੇ ਮਾਂ ਕੋਲ ਸੀ, ਸਾਨੂੰ ਤੇ ਚਾਬੀ ਦਾ ਨਹੀਂ ਪਤਾ ਕਿਹੜੀ ਲਾਣੀ।
ਜੀ।
ਬਸ ਇਹ ਸੀ ਮਾਂ ਦਾ ਸਤਿਕਾਰ।
ਜੀ।
ਹਾਂਜੀ, ਚਲੋ।
ਕੁਝ ਬੋਲ ਮਾਤਾ ਜੀ ਦੇ ਜੋ ਹਮੇਸ਼ਾ ਯਾਦ ਰਹਿਣਗੇ ਕਦੇ?
ਨਹੀਂ, ਉਹ ਤੇ ਚਲੋ ਮਿਲਦੇ ਸਨ, ਪੁੱਤਰ ਸ਼ਬਦ ਕਹਿੰਦੇ ਸਨ, ਪਿੰਦਰ ਵਰਦੇ ਸਨ, ਬਸ ਆਪਣੀ ਸਿਹਤ ਦਾ ਖਿਆਲ ਰੱਖਿਆ ਕਰ, ਜ਼ਿਆਦਾ ਸੈਰ ਨਾ ਕਰਿਆ ਕਰ, ਮਾੜਾ ਹੋ ਚੱਲਣਾ।
ਹੂੰ। ਹੂੰ।
ਬਹੁਤ ਖਿਆਲ ਕਰਦੇ ਸਨ।
ਮਾਂ ਨੂੰ ਤਾਂ ਆਪਣਾ ਬੱਚਾ ਹਮੇਸ਼ਾ ਹੀ ਮਾੜਾ ਲੱਗਦਾ ਰਹਿੰਦਾ, ਲੱਗਦਾ ਕਿ ਘੱਟ ਖਾਣ ਲੱਗ ਗਿਆ ਜਾਂ ਨਾ।
ਮੈਂ ਥੋੜ੍ਹਾ ਸੈਰ ਜ਼ਿਆਦਾ ਕਰਦਾ ਸਾਂ ਇਸ ਕਰਕੇ।
ਹੂੰ।
ਪਰ ਨਹੀਂ, ਮੇਰੀ ਮਾਂ ਬਹੁਤ ਚੰਗੀ ਸੀ।
ਜੀ।
ਮੈਂ ਸੱਚੀ ਮੇਰੀ ਮਾਂ ਬਹੁਤ, ਮੈਂ ਸੀ ਤੇ ਮਾਂ ਤੋਂ ਪੈਸੇ ਲੈ ਕੇ ਜਾਂਦੇ ਸਾਂ।
ਅਜੇ ਤੱਕ ਮਾਂ ਤੋਂ ਪੈਸੇ ਲੈ ਕੇ ਜਾਂਦੇ?
ਹਾਂ, ਮਾਂ ਮਾਂ ਹੀ ਦਿੰਦੀ ਸੀ, ਪਰ ਉਹਨਾਂ ਬਾਣੀ ਬਹੁਤ ਪੜ੍ਹਦੇ ਸਨ, ਲੰਮੇ ਪਏ ਵੀ ਗੁਟਕੇ ਤੇ।
ਹੂੰ।
ਇੱਧਰ ਚੁਪਹਿਰਾ ਹੁੰਦਾ ਸੀ ਬਾਬਾ ਦੀਪ ਸਿੰਘ ਦੇ, ਉਹ ਟੀਵੀ ਅੱਗੇ ਬੈਠੇ ਪੜ੍ਹੀ ਜਾਂਦੇ ਸਨ।
ਜੀ।
ਬਹੁਤ ਮੈਂ ਪੁੱਛਿਆ ਵੀ ਜੀ ਤੁਸੀਂ ਕਿੰਨੀ ਕੁ ਬਾਣੀ ਪੜ੍ਹਦੇ ਹੋ ਰੋਜ਼? ਕਹਿੰਦੇ ਪੁੱਤਰ ਮੈਂ ਗਿਣਦੀ ਕੋਈ ਨਹੀਂ, ਮੈਂ ਸਾਰਾ ਦਿਨ ਪੜ੍ਹੀ ਜਾਂਦੀ ਹਾਂ।
ਜੀ।
ਹਾਂਜੀ, ਪਰ ਉਹਨਾਂ ਦਾ ਚਲਾਣਾ ਹੀ ਫਿਰ ਇਹੋ ਜਿਹਾ ਹੋਇਆ।
ਪ੍ਰਸਿੱਧ ਕਥਾਵਾਚਕ ਹੋ ਤੁਸੀਂ, ਇਸ ਪਾਸੇ ਤੁਹਾਨੂੰ ਤੁਹਾਡੇ ਮਾਤਾ ਜੀ ਵੱਲੋਂ ਤੋਰਿਆ ਗਿਆ?
ਨਹੀਂ, ਮਾਤਾ ਜੀ ਦਾ ਬਹੁਤ ਯੋਗਦਾਨ ਹੁੰਦਾ, ਉਹਨੇ ਤਾਂ ਬਹੁਤ ਹੱਲਾਸ਼ੇਰੀ ਦੀ, ਬੜੀ ਗਰੀਬੀ ਦੇਖੀ ਮਾਂ ਸਾਡੀ ਨੇ।
ਹੂੰ।
ਇੱਕੋ ਗੱਲ ਕਿ ਬੇਟਾ ਬਈ ਤਕੜੇ ਹੋ, ਕਿਸੇ ਦਾ ਬੁਰਾ ਨਹੀਂ ਮੇਰੀ ਮਾਂ ਨੇ ਸੋਚਿਆ। ਮੇਰੇ ਪਰਿਵਾਰ ਨੂੰ, ਮੇਰੇ ਚਾਚਿਆਂ ਨੂੰ, ਤਾਇਆਂ ਨੂੰ, ਭੂਆ ਨੂੰ, ਅੱਗੇ ਬੱਚਿਆਂ ਨੂੰ ਐ ਲੜੀ ਘੁੱਟ ਕੇ ਬੰਨ੍ਹ ਕੇ ਰੱਖੀ ਉਹਨੇ, ਕੋਈ ਵਿਰਲ ਨਹੀਂ ਰਹਿਣ ਦਿੱਤੀ, ਨੂੰਹਾਂ ਨੂੰ, ਸਭ ਨੂੰ।
ਜੀ। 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 ਜੀ।
ਸਾਡੇ ਘਰ 'ਚ ਮਾਤਾ ਸਾਡੀ ਦਾ ਦਬਕਾ ਸੀ ਪੂਰਾ, ਕੋਈ ਬੋਲ ਨਹੀਂ ਸਕਦਾ ਉਹਦੇ ਅੱਗੇ।
ਜੀ। ਜੀ।
ਚਲੋ ਹੁਣ ਤੁਹਾਡਾ ਧੰਨਵਾਦ, ਤੁਸੀਂ ਆਏ, ਫਿਰ ਕਿਸੇ ਦਿਨ ਜ਼ਰੂਰ ਕਰਾਂਗੇ ਬੇਟੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਗਿਆਨੀ ਜੀ ਦੇ ਨਾਲ ਗੱਲਬਾਤ ਕੀਤੀ ਹੈ, ਜਿਹੜੇ ਕਹਿੰਦੇ ਕਿ ਮਾਤਾ ਦੀਆਂ ਸਿੱਖਿਆਵਾਂ ਨੂੰ, ਮਾਤਾ ਦੀਆਂ ਗੱਲਾਂ ਨੂੰ ਮੈਂ ਕਦੇ ਵੀ ਭੁੱਲ ਨਹੀਂ ਸਕਦਾ ਤੇ ਮਾਤਾ ਵਾ ਜਿਹੜੀ ਕਿ ਹਮੇਸ਼ਾ ਯਾਦ ਰਹੇਗੀ। ਜਿਵੇਂ ਬਾਬਾ ਜੀ ਨੇ ਕਿਹਾ ਕਿ ਇਹ ਇੱਕ ਸੱਚ ਆ, ਅੱਜ ਮਾਤਾ ਜੀ ਗਏ ਨੇ, ਕੱਲ੍ਹ ਨੂੰ ਸਭ ਨੇ ਜਾਣਾ ਹੈ ਤੇ ਹਿੰਮਤ ਰੱਖਣੀ ਪੈਂਦੀ ਹੈ, ਹਿੰਮਤ ਜੁਟਾਉਣੀ ਪੈਂਦੀ ਹੈ। ਮਾਂ ਵਾ, ਮਾਂ ਦੀ ਮਮਤਾ ਨੂੰ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ ਤੇ ਇਹ ਪਰਮਾਤਮਾ ਜ਼ਰੂਰ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।